ਅਸ਼ਵਨੀ ਜੀ, SHO ਨੂੰ ਕਹਿ ਦਿਓ, ਉਹਨਾਂ ਨੂੰ ਕਹਿ ਦਿਓ ਕਿ ਅੱਜ ਤੋਂ ਬਾਅਦ ਕਿਸੇ ਤੇ ਨਜਾਇਜ਼ ਪਰਚਾ ਕੀਤਾ, ਸਰ ਉਲਟਾ ਉਹਨਾਂ ਦੇ ਨਾਲ ਹੀ ਹੋ ਜਾਊ। ਸਰ, ਜੇ ਹੁਣ ਕਿਸੇ ਨੇ ਮੇਰੇ ਬੋਰਡ ਵਾਲੇ ਤੇ ਪਰਚਾ ਕੀਤਾ, ਸਰ ਜੀ, ਮੈਂ ਉਲਟਾ ਪਰਚਾ ਕਰ ਲੂੰਗਾ, ਵੇਖੋ ਕੀ ਬਣਦਾ।
ਕੁਲਦੀਪ ਸਿੰਘ ਧਾਲੀਵਾਲ
ਜਿੰਦਾਬਾਦ।
ਜਿੰਦਾਬਾਦ।
ਸਰ ਜੀ, ਹਟ ਜਾਓ। ਅੱਜ ਤੋਂ ਬਾਅਦ ਕਿਸੇ ਨੇ ਪਰਚਾ ਕੀਤਾ, ਵੇਖੋ ਕੀ ਬਣਦਾ।
ਅਕਾਲੀ ਦਲ
ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੁੰਦਾ।
ਜਿੰਦਾਬਾਦ।
ਕਿਸੇ ਤੇ ਨਜਾਇਜ਼ ਪਰਚਾ, ਝੂਠਾ ਪਰਚਾ ਕਰਨ ਦੀ ਕੋਈ ਇਜਾਜ਼ਤ ਨਹੀਂ ਦੇਵਾਂਗੇ। ਤੁਹਾਡੇ ਨਾਲ ਆ, ਕੋਈ ਨਹੀਂ। ਜਿਹੜਾ ਪਰਚਾ ਕੋਈ ਕੀਤਾ, ਮੈਨੂੰ ਲਿਖ ਕੇ ਦਿਓ, ਮੈਂ CP ਸਾਹਿਬ ਨੂੰ ਕਹਿ ਕੇ ਉਹ ਪਰਚਾ ਕੈਂਸਲ ਕਰਾਊਂਗਾ। ਤੁਸੀਂ ਉਹ ਲਿਖ ਕੇ ਦੇ ਦਿਓ, ਆਪਾਂ ਪਰਚਾ ਜਿਹੜਾ ਤੁਹਾਡਾ ਕੈਂਸਲ ਕਰਾਵਾਂਗੇ। ਸੋ ਸਭ ਨੂੰ ਬੇਨਤੀ ਹੈ ਕਿ 1 ਜੂਨ ਨੂੰ ਤੁਸੀਂ ਠੋਕ ਕੇ ਵੋਟ ਪਾਉਣੀ ਹੈ। ਮੈਂ ਠੋਕ ਕੇ ਤੁਹਾਨੂੰ ਫੰਡ ਦਊਂਗਾ, ਮੈਂ ਠੋਕ ਕੇ ਤੁਹਾਡੇ ਕੰਮ ਕਰੂੰਗਾ। ਡਾਕਟਰ ਗੁਪਤਾ ਜਿਹੜਾ ਵਿਕਾਸ ਕਰ ਰਿਹਾ, ਜਿੰਨਾ ਇਹਨੂੰ ਪੈਸਾ ਚਾਹੀਦਾ ਤੁਹਾਡੇ ਇਲਾਕੇ ਵਾਸਤੇ, ਉਹ ਸਾਰਾ ਪੈਸਾ ਮੈਂ ਦਊਂਗਾ। ਤੁਹਾਡਾ ਸਭ ਦਾ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।